ਲਗਾਤਾਰ ਮੌਸਮ ਵਿੱਚ ਹੋ ਰਹੀ ਤਬਦੀਲੀ ਕਾਰਨ ਕਿਸਾਨ ਭਾਰੀ ਚਿੰਤਾ ਵਿੱਚ ਨੇ, ਕਿਉਂਕਿ ਸਵੇਰ ਸਮੇਂ ਜਿੱਥੇ ਗਰਮੀ ਹੋ ਜਾਂਦੀ ਹੈ, ਉੱਥੇ ਹੀ ਰਾਤ ਸਮੇਂ ਮੌਸਮ ਠੰਡਾ ਹੋ ਜਾਂਦਾ ਹੈ, ਜਿਸ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਵਿੱਚ ਚਿੰਤਾ ਬਣੀ ਹੋਈ ਹੈ, ਕਿਉਂਕਿ ਜਿਹੜੀ ਇਹ ਮੌਸਮ ਹੈ ਇਹ ਕਿਸਾਨਾਂ ਲਈ ਅਤੇ ਕਿਸਾਨਾਂ ਦੀਆਂ ਫਸਲਾਂ ਲਈ ਖਤਰਨਾਕ ਸਾਬਤ ਹੋ ਸਕਦਾ। ਸਾਡੇ ਨਾਲ ਖੇਤੀਬਾੜੀ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਲਗਾਤਾਰ ਮੌਸਮ ਤਬਦੀਲੀ ਹੋ ਰਹੀ ਹੈ, ਬੇਸ਼ੱਕ ਇਸ ਵਾਰ ਠੰਡ ਵੀ ਹੈ ਬਹੁਤ ਘੱਟ ਪਈ ਹੈ, ਪਿਛਲੇ ਦਿਨਾਂ 'ਚ ਧੁੰਦ ਪਈ ਹੈ ਬਹੁਤ ਘੱਟ ਪਈ ਹੈ, ਕਿਉਂਕਿ ਧੁੰਦ ਦਾ ਕਾਫੀ ਜ਼ਿਆਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਅਤੇ ਕੀ ਲੱਗਦਾ ਇਸ ਵਾਰ ਜਿਵੇਂ ਹੁਣ ਮੌਸਮ ਜਿਵੇਂ ਹੋ ਰਿਹਾ ਹੈਗਾ, ਕੀ ਨੁਕਸਾਨ ਹੋ ਰਹੇ ਹੈਗੇ ਆ ਜਾਂ ਕਿਸ ਤਰ੍ਹਾਂ ਦਾ ਕਿਸਾਨਾਂ ਲਈ ਮੁਸ਼ਕਿਲ ਖੜ੍ਹੀ ਹੋ ਸਕਦੀ ਹੈ?
ਹਾਂ, ਇਹ ਬਿਲਕੁਲ ਠੀਕ ਹੈ ਕਿ ਐਤਕੀ ਧੁੰਦ ਹੈ ਜਿਹੜੀ ਬਹੁਤ ਘੱਟ ਪਈ ਹੈ, ਉਹ 5-7 ਕੁ ਦਿਨ ਹੀ ਪਈ ਹੈ। ਉਹ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸਾਰਾ ਸਾਰਾ ਦਿਨ ਧੁੰਦ ਪਈ ਹੋਵੇ, ਕਿਉਂਕਿ ਤਕਰੀਬਨ ਧੁੱਪ ਨਿਕਲੀ ਆਉਂਦੀ ਸੀ। ਅਤੇ ਹੁਣ ਆਹ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਕਿ ਜਿਹੜੀ ਆ ਖੁਸ਼ਕ ਠੰਡ ਪੈ ਰਹੀ ਹੈ, ਕੋਹਰਾ ਪੈ ਰਿਹਾ, ਅਤੇ ਜਿਹੜਾ ਦਿਨ ਦਾ ਤਾਪਮਾਨ ਹੈ ਲਗਭਗ ਉਹ 23-24 ਡਿਗਰੀ ਸੈਲਸੀਅਸ ਤੱਕ ਚਲਾ ਜਾਂਦਾ ਅਤੇ ਜਿਹੜਾ ਰਾਤ ਦਾ ਤਾਪਮਾਨ ਹੈ ਬਹੁਤ ਥੱਲੇ ਡਿੱਗ ਪੈਂਦਾ। ਜਿੰਨਾ ਇਹ ਰਾਤ ਅਤੇ ਦਿਨ ਦੇ ਇੱਕਦਮ ਜਿਹੜੀ ਤਬਦੀਲੀ ਹੈ, ਇਹ ਜਿਹੜੀਆਂ ਸਾਡੀਆਂ ਹੋਣ ਵਾਲੀਆਂ ਫਸਲਾਂ ਭਾਵੇਂ ਉਹ ਕਣਕ ਹੈ, ਭਾਵੇਂ ਉਹ ਸਰ੍ਹੋਂ ਹੈ, ਭਾਵੇਂ ਉਹ ਆਲੂ ਹੈ, ਉਹਦੇ ਲਈ ਇਹ ਸਾਜ਼ਗਾਰ ਨਹੀਂ ਹੈ। ਕਿਉਂਕਿ ਹੁਣ ਢੁਕਵਾਂ ਜਿਹੜਾ ਹੈਗਾ ਤਾਪਮਾਨ ਵੈਸੇ ਰਾਤ ਦਾ 4 ਡਿਗਰੀ ਤੋਂ ਲੈ ਕੇ 11 ਡਿਗਰੀ ਸੈਲਸੀਅਸ ਤੱਕ ਹੋਵੇ ਅਤੇ ਦਿਨ ਦਾ ਮਤਲਬ ਕਿ ਜਿਹੜਾ ਹੈਗਾ 15 ਤੋਂ ਲੈ ਕੇ 22 ਡਿਗਰੀ ਸੈਲਸੀਅਸ ਤੱਕ ਇਹਦੇ ਲਈ ਢੁਕਵਾਂ ਹੁੰਦਾ।
ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਧੁੰਦ ਪਈ ਹੈ, 3-4 ਦਿਨ ਪਈ ਹੈ, ਭਾਵੇਂ ਹਫ਼ਤਾ ਲਾ ਮੰਨ ਲਓ ਪਈ ਹੈਗੀ ਹੈ ਧੁੰਦ, ਉਹਦਾ ਕਾਫੀ ਕਿਸਾਨ ਖੁਸ਼ ਸੀਗੇ ਵੀ ਚੰਗਾ ਫਸਲ ਝਾੜ ਹੋਣ ਦੀ ਉਮੀਦ ਹੈਗੀ ਸੀ ਕਿਸਾਨਾਂ ਨੂੰ।
ਹਾਂਜੀ, ਇਸ ਤਰ੍ਹਾਂ ਹੁੰਦਾ ਹੈ, ਜਦੋਂ ਧੁੰਦਾਂ ਪੈਂਦੀਆਂ ਨੇ ਤਾਂ ਉਹਦੇ ਵਿੱਚ ਜਿਹੜੀ ਆ ਆਪਣੇ ਤਾਪਮਾਨ ਦੀ ਜਿਹੜੀ ਹੈਗੀ ਨਾ ਵੇਰੀਏਸ਼ਨ, ਮਤਲਬ ਤਬਦੀਲੀ, ਉਹ ਇੰਨੀ ਨਹੀਂ ਹੁੰਦੀ। ਅਤੇ ਆਹ ਜਿਵੇਂ ਹੁਣ ਖੁਸ਼ਕ ਠੰਡ ਪੈ ਰਹੀ ਹੈ, ਰਾਤ ਨੂੰ ਇੱਕਦਮ ਤਾਪਮਾਨ ਡਿੱਗ ਪੈਂਦਾ, ਦਿਨੇ ਧੁੱਪ ਨਿਕਲ ਆਉਂਦੀ ਹੈ, ਅਤੇ ਉਹਦੇ ਨਾਲ ਮਤਲਬ ਜਿਹੜੀਆਂ ਫਸਲਾਂ 'ਤੇ ਇਹਦਾ ਜ਼ਰੂਰ ਪ੍ਰਭਾਵ ਹੋਣ ਦਾ ਖਦਸ਼ਾ ਹੈਗਾ, ਜੇ ਇਸੇ ਤਰ੍ਹਾਂ ਲਗਾਤਾਰ ਇਸ ਤਰ੍ਹਾਂ ਦਾ ਮੌਸਮ ਚੱਲਦਾ ਰਿਹਾ ਤਾਂ। ਕਿਉਂਕਿ ਜਿਵੇਂ ਹੁਣ ਰਾਤ ਨੂੰ ਕੋਹਰਾ ਪੈ ਜਾਂਦਾ ਤਾਂ ਕੋਹਰੇ ਦੇ ਨਾਲ ਜਿਵੇਂ ਆਲੂਆਂ ਦੀ ਫਸਲ ਹੈ, ਆਪਣੀ ਦੂਸਰੀ ਸਰ੍ਹੋਂ ਦੀ ਫਸਲ ਹੈ, ਇਹ ਬੜੀ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਉਹ ਪਾਣੀ ਜੰਮ ਜਾਂਦਾ, ਤਾਂ ਇਸ ਕਰਕੇ ਨੁਕਸਾਨ ਹੁੰਦਾ। ਜਿਵੇਂ ਹੁਣ ਇਹਦੀ ਸਰ੍ਹੋਂ ਦੀ ਫਸਲ ਵੀ ਜਿਨ੍ਹਾਂ ਦੇ ਵਿੱਚ ਦਾਣਾ ਪੈ ਰਿਹਾ ਫਲੀਆਂ 'ਤੇ ਹੈ, ਅਤੇ ਉਹਦੇ 'ਤੇ ਵੀ ਇਹਦਾ ਪਾਲੇ ਦਾ ਬਹੁਤ ਮਾੜਾ ਪ੍ਰਭਾਵ ਪੈ ਰਿਹਾ।
ਕਈ ਥਾਵਾਂ 'ਤੇ ਪੀਲੇ ਵੀ ਪੈ ਰਹੇ ਆ ਪੱਤੇ, ਇਹ ਵੀ ਇੱਕ ਸ਼ਿਕਾਇਤ ਤੁਹਾਡੇ ਕੋਲ ਆ ਰਹੀ ਹੈ, ਜਿਵੇਂ ਕਿਸਾਨ ਤੁਹਾਡੇ ਕੋਲ ਆ ਰਹੇ ਹੋਣਗੇ, ਉਹ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਲੈ ਕੇ ਆ ਰਹੇ ਨੇ? ਕਈ ਥਾਵਾਂ 'ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਪੀਲੇ ਹੋਰ ਪੈ ਰਹੇ ਨੇ ਪੱਤੇ।
ਨਹੀਂ, ਪੀਲੇ ਕੁਛ ਕੁ ਥਾਵਾਂ ਜਿਵੇਂ ਹੈਗਾ ਨਾ ਥੋੜ੍ਹਾ ਜਿਹਾ ਰੇਤਲੇ ਵਾਹਣਾਂ ਦੇ ਵਿੱਚ ਹੈਗਾ, ਜਿੱਥੇ ਮਤਲਬ ਢੁਕਵਾਂ ਮਤਲਬ ਉੱਥੇ ਜਿੰਕ ਵਗੈਰਾ ਨਹੀਂ ਦਿੱਤੀ ਗਈ, ਉਹੋ ਜਿਹੀ ਥਾਵਾਂ 'ਤੇ ਹੈ, ਜਾਂ ਮਤਲਬ ਜਿੱਥੇ ਕਿਸਾਨ ਨੇ ਕਿਤੇ ਕੋਈ ਲੇਟ ਬੀਜੀ ਵੀ ਕਣਕ ਹੈ ਅਤੇ ਸਮੇਂ 'ਤੇ ਉਹਦੇ 'ਤੇ ਯੂਰੀਆ ਵਗੈਰਾ ਨਹੀਂ ਦਿੱਤੀ, ਉਸ ਤਰ੍ਹਾਂ ਦੇ ਸਾਡੇ ਕੋਲੇ ਦੇਖਦੇ ਹਾਂ ਖੇਤ ਅਸੀਂ, ਫਿਰ ਉਹ ਅਸੀਂ ਉਹਨੂੰ ਸਲਾਹ ਵੀ ਦਿੰਦੇ ਹਾਂ ਕਿਸਾਨ ਨੂੰ। ਕਈ ਥਾਵਾਂ 'ਤੇ ਜਿਵੇਂ ਜ਼ਿਆਦਾ ਰੇਤਲਾ ਏਰੀਆ ਵੱਟਾਂ ਦੇ ਲਵੇ ਜਾਂ ਕਈਆਂ 'ਤੇ ਮੈਗਨੀਜ਼ ਦੀ ਵੀ ਘਾਟ ਦੇਖਣ ਨੂੰ ਮਿਲਦੀ ਹੈ, ਪਰ ਉਹ ਜਿੱਥੇ ਵੀ ਸਾਨੂੰ ਰਿਪੋਰਟ ਹੁੰਦਾ, ਅਸੀਂ ਕਿਸਾਨ ਦੇ ਖੇਤ ਦਾ ਵਿਜ਼ਿਟ ਕਰਕੇ ਅਤੇ ਉਹਨਾਂ ਨੂੰ ਜਿਹੜਾ ਢੁਕਵਾਂ ਉਹਦਾ ਹੱਲ ਦੱਸਦੇ ਹਾਂ।
ਹੁਣ ਜਿਸ ਤਰ੍ਹਾਂ ਮੌਸਮ ਚੱਲ ਰਿਹਾ, ਉਸ ਨੂੰ ਧਿਆਨ 'ਚ ਰੱਖਦੇ ਕਿਸਾਨ ਕੀ ਉਪਰਾਲਾ ਕਰਨ, ਕਿੰਨਾ ਕੁ ਪਾਣੀ ਲਾਉਣ, ਪਾਣੀ ਕਿੰਨੀ ਕੁ ਜ਼ਰੂਰਤ ਪੈ ਸਕਦੀ ਹੈ ਉਹਨਾਂ ਦੀ?
ਪਾਣੀ ਇਸ ਤਰ੍ਹਾਂ ਜੀ, ਜਿਵੇਂ ਹੁਣ ਰਾਤ ਦਾ ਤਾਪਮਾਨ ਡਿੱਗਣ ਕਰਕੇ ਕੋਹਰਾ ਪੈ ਰਿਹਾ, ਕੋਹਰਾ ਬੜਾ ਖਤਰਨਾਕ ਆ ਸਾਡੇ ਦੇ ਸਰ੍ਹੋਂ ਲਈ ਵੀ ਅਤੇ ਆਲੂ ਲਈ ਵੀ। ਤਾਂ ਉੱਥੇ ਅਸੀਂ ਕਿਸਾਨ ਵੀਰਾਂ ਨੂੰ ਅਸੀਂ ਫਿਰ ਉੱਥੇ ਅਸੀਂ ਸਲਾਹ ਦੇ ਦਿੰਦੇ ਹਾਂ ਵੀ ਭਾਈ ਅੱਜ ਇਸ ਤਰ੍ਹਾਂ ਕਰਕੇ ਜਿਹੜਾ ਟੈਂਪਰੇਚਰ ਆ ਜ਼ਿਆਦਾ ਡਾਊਨ ਜਾਊਗਾ, ਕੋਹਰਾ ਪਊਗਾ, ਤਾਂ ਉੱਥੇ ਪਾਣੀ ਲਾ ਦਿੱਤਾ ਜਾਵੇ। ਪਾਣੀ ਲਾਉਣ ਦੇ ਨਾਲ ਜਿਹੜੀਆਂ ਇਹਨਾਂ ਫਸਲਾਂ ਵਾਸਤੇ ਕੁਛ ਉਹ ਰਾਹਤ ਮਿਲ ਜਾਂਦੀ ਹੈ, ਮਤਲਬ ਕੋਹਰੇ ਤੋਂ ਬਚ ਜਾਂਦੀਆਂ ਇਹ ਫਸਲਾਂ।
ਤੇ ਹੁਣ ਅੱਜ ਦੇ ਮੌਸਮ ਦੇਖਦੇ ਕੀ ਕਿਸਾਨਾਂ ਨੂੰ ਕੀ ਸਲਾਹ ਦਿਓਗੇ ਤੁਸੀਂ?
ਬਸ ਇਹੀ ਹੈ, ਅਸੀਂ ਇਹੀ ਸਲਾਹ ਦਿੰਦੇ ਹਾਂ ਵੀ ਜੇ ਇਸ ਤਰ੍ਹਾਂ ਮੌਸਮ ਚੱਲਦਾ ਰਿਹਾ ਨਾ, ਜਿਵੇਂ ਆਹ ਹੁਣ ਵੇਰੀਏਸ਼ਨ ਟੈਂਪਰੇਚਰ ਦੀ, ਟੈਂਪਰੇਚਰ ਇੱਕਦਮ ਵੱਧਦਾ ਜਾ ਰਿਹਾ, ਤਾਂ ਇਹਦੇ ਨਾਲ ਇਹ ਹੈ ਖਦਸ਼ਾ ਇਹ ਹੈ ਕਿ ਜਿਵੇਂ ਹੁਣ ਕਣਕ ਦੀ ਝਾੜ ਦੀ ਗੱਲ ਕਰੀਏ ਤਾਂ 5 ਤੋਂ ਲੈ ਕੇ 10% ਤੱਕ ਕਣਕ ਦਾ ਝਾੜ ਵੀ ਘਟਣ ਦੇ ਆਸਾਰ ਬਣ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਢੁਕਵਾਂ ਤਾਪਮਾਨ ਜਿਹੜਾ ਇਹਨੂੰ ਅਨੁਕੂਲ ਨਾ ਮਿਲਿਆ। ਤਾਂ ਅਸੀਂ ਇਹੀ ਕਿਸਾਨਾਂ ਨੂੰ ਸਲਾਹ ਦਿੰਦੇ ਹਾਂ ਵੀ ਇਸ ਤਰ੍ਹਾਂ ਜਿਹੜੀ ਖੁਸ਼ਕੀ ਪੈ ਰਹੀ ਹੈ, ਦਿਨ ਵੇਲੇ ਧੁੱਪ, ਰਾਤ ਨੂੰ ਜਿਹੜਾ ਹੈਗਾ ਕੋਹਰਾ ਪੈਂਦਾ, ਤਾਂ ਇਹਨੂੰ ਜਿਹੜੀਆਂ ਕੋਈ ਵੀ ਫਸਲ ਆ, ਭਾਵੇਂ ਉਹ ਆਲੂ ਹੈ, ਭਾਵੇਂ ਉਹ ਸਰ੍ਹੋਂ ਆ, ਭਾਵੇਂ ਉਹ ਕਣਕ ਹੈ, ਤਾਂ ਉਹਨੂੰ ਮਤਲਬ ਪਾਣੀ ਨਾ ਲੇਟ ਕੀਤਾ ਜਾਵੇ, ਸਹੀ ਸਮੇਂ 'ਤੇ ਉਹਨੂੰ ਜਿਹੜਾ ਪਾਣੀ ਆ ਉਹ ਫਸਲਾਂ ਨੂੰ ਦਿੰਦੇ ਰਹੋ। ਅਤੇ ਜਿਹੜੀ ਤਕਰੀਬਨ ਖਾਦ ਹੈ ਕਿਸਾਨ ਇਹ ਪਾ ਚੁੱਕੇ ਹੈ, ਅਤੇ ਉਹ ਅੱਗੇ ਅੱਗੇ ਸਮੇਂ ਸਮੇਂ 'ਤੇ ਜੇਕਰ ਇਹ ਤਾਪਮਾਨ ਅੱਗੇ ਮਾਰਚ ਮਹੀਨੇ 'ਤੇ ਵੀ ਜਾਂਦਾ, ਫਿਰ ਉਦੋਂ ਅਸੀਂ ਉਸ ਹਿਸਾਬ ਨਾਲ ਜੋ ਉਸ ਵੇਲੇ ਦੀ ਹੋਊਗੀ ਸਲਾਹ ਕਿਸਾਨਾਂ ਨੂੰ ਦੇਵਾਂਗੇ। ਤਾਂ ਅਜੇ ਤਾਂ ਇਹੀ ਹੈ ਵੀ ਇੱਕ ਤਾਂ ਜਿਹੜੀ ਖਾਦ ਨੂੰ ਲੇਟ ਨਾ ਕਰਨ, ਤਾਂ ਇੱਕ ਜਿਹੜੀ ਹੈਗੀ ਹੈ ਜਿਵੇਂ ਪਛੇਤੀਆਂ ਕਣਕਾਂ ਦੇ ਵਿੱਚ ਕਈ ਥਾਵਾਂ 'ਤੇ ਕਿਸਾਨਾਂ ਨੇ ਇਹ ਨਦੀਨ ਨਾਸ਼ਕ ਵੀ ਨਹੀਂ ਕੀਤੀ, ਨਦੀਨ ਨਾਸ਼ਕ ਵੀ ਲੇਟ ਨਾ ਕੀਤੀ ਜਾਵੇ, ਅਤੇ ਨਦੀਨ ਨਾਸ਼ਕ ਵੀ ਜਿਹੜੀ ਹੈਗੀ ਹੈ ਮਤਲਬ ਕਿ ਸਹੀ ਪ੍ਰੋਪਰ ਮਿਕਸਿੰਗ ਨਾ ਕੀਤੀ ਜਾਵੇ, ਸਹੀ ਡੋਜ਼ ਦੇ ਵਿੱਚ ਕੀਤੀ ਜਾਵੇ, ਤਾਂ ਇੱਕ ਜਿਹੜਾ ਪਾਣੀ ਨਾ ਲੇਟ ਕੀਤਾ ਜਾਵੇ, ਇਹ ਕਿਸਾਨਾਂ ਨੂੰ ਸਾਡੀ ਇਹ ਸਲਾਹ ਹੈ।
ਬਿਲਕੁਲ, ਇਹ ਸਨ ਖੇਤੀਬਾੜੀ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਕਿ ਤਾਪਮਾਨ ਹੈ ਜ਼ਰੂਰ ਆਉਣ ਵਾਲੇ ਸਮੇਂ 'ਚ ਖਤਰਨਾਕ ਹੋ ਸਕਦਾ, ਕਿਉਂਕਿ ਇਸ ਨਾਲ ਕਣਕ ਦਾ ਝਾੜ ਆ ਜਿਹੜਾ ਉਹ ਘਟ ਸਕਦਾ, ਤੇ ਪਰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੀਆਂ ਸਲਾਹਾਂ ਮੁਤਾਬਕ ਜਿੱਥੇ ਰੇਹ ਸਪਰੇਅ ਆ ਜਿਹੜੀ ਸਮੇਂ ਸਿਰ ਕਰਨੀ ਚਾਹੀਦੀ ਹੈ, ਉੱਥੇ ਪਾਣੀ ਦਾ ਵੀ ਖਾਸ ਆ ਜਿਹੜਾ ਧਿਆਨ ਰੱਖਣਾ ਚਾਹੀਦਾ, ਤਾਂ ਜੋ ਉਹਨਾਂ ਦੀਆਂ ਫਸਲਾਂ ਤੋਂ ਚੰਗਾ ਝਾੜ ਨਿਕਲ ਸਕੇ। Manish Garg, PTC news, Bathinda.